ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦੀ ਹਾਂ ਧੁਨ ਆਨੰਦ ਫਾਊਂਡੇਸ਼ਨ USA ਇਕਾਈ ਬਡਬਰ ਪੰਜਾਬ ਭਾਰਤ ਤੋਂ ਸਮੇਂ-ਸਮੇਂ ਤੇ ਜ਼ਰੂਰਤਮੰਦਾਂ ਦੀ ਬਾਂਹ ਫੜਦੇ ਨੇ। ਸਾਡੀ ਮੁਰਾਦ ਹੈ ਸ਼ਿਵਪ੍ਰੀਤ ਜੀ, ਪ੍ਰੀਤ ਮੋਹਨ ਜੀ USA, ਜਿਨ੍ਹਾਂ ਨੇ ਪਹਿਲਾਂ ਵੀ ਵਿਦਿਆਰਥੀਆਂ ਨੂੰ ਰਾਸ਼ੀ ਦੇ ਕੇ ਸਹਾਇਤਾ ਕੀਤੀ ਹੈ। ਹੁਣ ਵੀ ਹੜ੍ਹ ਪੀੜਤ ਪੰਜਾਬ ਦੇ ਲਈ ਸਮੱਗਰੀ ਭੇਜੀ ਹੈਗੀ। ਅਸੀਂ ਧੰਨਵਾਦ ਕਰਦੇ ਹਾਂ। ਅੱਗੇ ਵੀ ਉਹਨਾਂ ਨੇ ਸਾਨੂੰ ਲਾਇਬ੍ਰੇਰੀ ਲਈ ਇਤਿਹਾਸਕ ਕਿਤਾਬਾਂ ਅਤੇ ਹੋਰ ਵੀ ਸਮੇਂ-ਸਮੇਂ ਤੇ ਵਿਦਿਆਰਥੀਆਂ ਦੀ ਜਿਹੜੀ ਮਦਦ ਕਰਦੇ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਮੂਹ ਸਕੂਲ ਵੱਲੋਂ ਧੰਨਵਾਦ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਦੱਸਣ ਲੱਗੇ ਹਾਂ ਕਿ ਜੋ ਕੋਈ ਆ ਪਰਮਾਤਮਾ ਵੱਲੋਂ ਆਫਤ ਆਈ ਹੋਈ ਹੈ, ਆਫਤ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਪਿੰਡ ਦੇ ਵਿੱਚ ਇੱਕ ਮੁਲਤਾਨ ਤੋਂ ਆਏ ਹੋਏ ਸਰਦਾਰ ਸੀ ਜੀ, ਜੱਦੀ ਸਰਦਾਰ ਵੱਜਦੇ ਆ, ਸਾਡੇ ਪਿੰਡ ਨਾਲ ਪ੍ਰੇਮ ਰੱਖਦੇ ਆ। ਉਹਨਾਂ ਦਾ ਨਾਂ ਜੀ ਸ਼ਿਵਪ੍ਰੀਤ ਸਿੰਘ ਸਨ of Preet Mohan Singh, ਖਾਨਦਾਨੀ ਸਰਦਾਰ ਨੇ ਜੀ। ਉਹਨਾਂ ਨੇ ਸਾਨੂੰ ਪਹਿਲਾਂ ਵੀ ਬੱਚਿਆਂ ਨੂੰ ਜਿਹੜੇ ਕੋਈ ਚੰਗੇ ਪੜ੍ਹਦੇ ਆ, ਉਹਨਾਂ ਨੂੰ ਵਜ਼ੀਫੇ ਤੌਰ ਤੇ 5-5 ਹਜ਼ਾਰ ਰੁਪਇਆ ਦਿੰਦੇ ਆ ਤੇ ਹੁਣ ਸਾਡੇ ਪਿੰਡ ਦੇ ਗਰੀਬ ਬੱਚਿਆਂ ਦੇ ਪੇਰੈਂਟਸ ਨੂੰ ਰਾਸ਼ਨ ਦਿੰਦੇ ਆ। ਅਸੀਂ ਇਹਨਾਂ ਦੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਦੀ ਕਾਮਨਾ ਕਰਦੇ ਹਾਂ। ਆਸ ਕਰਦੇ ਹਾਂ ਕਿ ਅੱਗੇ ਵਾਸਤੇ ਵੀ ਸਾਡੇ ਨਗਰ ਦੇ ਬੱਚਿਆਂ ਦੀ ਐਵੇਂ ਜਿਵੇਂ ਬਾਂਹ ਫੜਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਵਿੱਚ ਜਿਹੜੀਆਂ ਭਿਆਨਕ ਬਾਰਿਸ਼ਾਂ ਹੋ ਰਹੀਆਂ ਨੇ, ਜਿਹਦੇ ਕਰਕੇ ਜਿਹੜਾ ਮਾਹੌਲ ਆ ਉਹ ਖਰਾਬ ਹੋਇਆ ਤੇ ਜਗ੍ਹਾ ਜਗ੍ਹਾ ਤੇ ਹੜ੍ਹ ਆਏ ਹੋਏ ਨੇ। ਤੇ ਇਸੇ ਤਰ੍ਹਾਂ ਜਿਹੜੀ ਭਾਰੀ ਬਾਰਿਸ਼ ਆ, ਉਹਨੇ ਨਗਰਾਂ ਦੇ ਵਿੱਚ ਵੀ ਭਾਰੀ ਨੁਕਸਾਨ ਕੀਤਾ, ਜਿਹਦੇ ਨਾਲ ਕਈ ਮਕਾਨ ਨੁਕਸਾਨੇ ਗਏ ਨੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿਵਪ੍ਰੀਤ ਸਿੰਘ ਜੀ, ਜੋ ਕਿ ਪ੍ਰੀਤ ਮੋਹਨ ਸਿੰਘ ਜੀ ਦੇ ਬੇਟੇ ਹਨ, ਜੋ ਕਿ ਬਡਬਰ ਨਗਰ ਦੇ ਨਾਲ ਰਿਲੇਟਡ ਹਨ ਤੇ ਸਮੇਂ-ਸਮੇਂ ਸਿਰ ਤੇ ਸਾਡੇ ਨਗਰ ਨੂੰ ਸਹਾਇਤਾ ਦਿੰਦੇ ਰਹਿੰਦੇ ਹਨ। ਉਹਨਾਂ ਦੀ ਜਿਹੜੀ ਫਾਊਂਡੇਸ਼ਨ ਹੈ ਧੁਨਾ ਆਨੰਦ USA, ਉਹਨਾਂ ਵੱਲੋਂ 60 ਦੇ ਕਰੀਬ ਪਰਿਵਾਰ ਜਿਹੜੇ ਬੱਚੇ ਸਕੂਲ 'ਚ ਪੜ੍ਹਦੇ ਨੇ, ਉਹਨਾਂ ਲਈ ਇਹ ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਨੇ ਭੇਜੀਆਂ ਨੇ। ਤੇ ਪਹਿਲਾਂ ਵੀ ਉਹਨਾਂ ਨੇ ਸਾਨੂੰ 50,000 ਰੁਪਈਆ ਬੱਚਿਆਂ ਨੂੰ, ਜਿਹੜੇ ਬੱਚੇ ਚੰਗੀ ਪੜ੍ਹਾਈ ਕਰਦੇ ਨੇ, ਉਹਨਾਂ ਦੀ ਸਕਾਲਰਸ਼ਿਪ ਦੇ ਲਈ ਭੇਜਿਆ ਸੀ। ਅਸੀਂ ਉਹਦੇ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਧੁਨਾ ਆਨੰਦ ਫਾਊਂਡੇਸ਼ਨ USA, ਸਰਦਾਰ ਸ਼ਿਵਪ੍ਰੀਤ ਸਿੰਘ ਜੀ, ਸਰਦਾਰ ਪ੍ਰੀਤ ਮੋਹਨ ਸਿੰਘ ਜੀ, ਉਹ ਸਾਡੀ ਜਿਹੜੀ ਹੈ ਇਸੇ ਤਰ੍ਹਾਂ ਮਦਦ ਕਰਦੇ ਰਹਿਣਗੇ। ਅਸੀਂ ਆਪਣੀ ਸਾਰੀ ਮੈਨੇਜਮੈਂਟ ਕਮੇਟੀ ਵੱਲੋਂ, DO sir ਵੱਲੋਂ, ਸਾਡੇ ਸਕੂਲ ਦੇ ਸਟਾਫ ਵੱਲੋਂ, ਸਕੂਲ ਦੀ SMC ਜਿਹੜੀ ਕਮੇਟੀ ਆ ਉਹਦੇ ਵੱਲੋਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦੇ ਰਿਣੀ ਆ। ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਉਹ ਸਾਡੇ ਨਗਰ ਨੂੰ ਸੇਵਾਵਾਂ ਭੇਜਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਸਮੂਹ ਸੰਗਤ ਨੂੰ ਪਤਾ ਕਿ ਸਾਡੇ ਪੰਜਾਬ ਰਾਜ ਦੇ ਵਿੱਚ।
ਹੜ੍ਹਾਂ ਦੀ ਮਾਰ ਹੇਠ ਹਰ ਵਰਗ ਦੇ ਜਿਹੜੇ ਲੋਕ ਨੇ ਉਹ ਆ ਗਏ ਨੇ। ਇਸ ਸਮੇਂ ਕੁਝ ਸ਼ਖਸੀਅਤਾਂ ਹੁੰਦੀਆਂ ਨੇ ਜੋ ਉਹਨਾਂ ਦੀ ਮਦਦ ਦੇ ਲਈ ਹਮੇਸ਼ਾ ਹੀ ਤਤਪਰ ਰਹਿੰਦੀਆਂ ਨੇ। ਧੁਨ ਆਨੰਦ ਫਾਊਂਡੇਸ਼ਨ USA ਵੱਲੋਂ ਪਹਿਲਾਂ ਵੀ ਸਾਡੇ ਸਿੱਖਿਆ ਵਿਭਾਗ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨੂੰ ਵਿੱਤੀ ਰਾਸ਼ੀ ਦੇ ਕੇ ਪੜ੍ਹਾਈ ਦੇ ਲਈ, ਪੜ੍ਹਾਈ ਦੇ ਵਿੱਚ ਮੱਲਾਂ ਮਾਰਨ ਦੇ ਲਈ ਸਮੇਂ-ਸਮੇਂ ਸਿਰ ਉਤਸ਼ਾਹਤ ਕੀਤਾ ਜਾਂਦਾ। ਅੱਜ ਵੀ ਉਹਨਾਂ ਵੱਲੋਂ ਸਾਡੇ ਬੱਚਿਆਂ ਲਈ, ਆਮ ਵਰਗ ਦੇ ਲੋਕਾਂ ਲਈ ਜਿਹੜੀਆਂ ਕਿੱਟਸ ਨੇ ਉਹ ਦਿੱਤੀਆਂ ਨੇ। ਮੈਂ ਸਿੱਖਿਆ ਵਿਭਾਗ ਦੀ ਤਰਫੋਂ, ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਸਰਦਾਰ ਸੁਨੀਤਇੰਦਰ ਸਿੰਘ ਜੀ ਦੀ ਤਰਫੋਂ ਉਸ ਫਾਊਂਡੇਸ਼ਨ ਦਾ ਵੀ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਜਿੱਥੋਂ ਵੀ ਮਾਇਆ ਆਈ ਆ, ਪ੍ਰਮਾਤਮਾ ਉਸ ਮਾਇਆ ਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ, ਹੋਰ ਮਾਇਆ ਦੇ ਵਿੱਚ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਬਾਕੀ ਜੋ ਸਮੇਂ ਦਾ ਦਾਨ ਅੱਜ ਸਾਰੀ ਸੰਗਤ, ਐਸਐਮਸੀ ਦੇ ਚੇਅਰਮੈਨ, ਸਰਪੰਚ ਸਾਹਿਬ, ਸਾਰੀਆਂ ਹੀ ਜਿਹੜੀਆਂ ਸਨਮਾਨਿਤ ਸ਼ਖਸੀਅਤਾਂ ਨੇ, ਸਾਡੇ ਸਿੱਖਿਆ ਵਿਭਾਗ ਦੇ ਅਧਿਆਪਕ ਸਾਹਿਬਾਨ ਵੀ ਛੁੱਟੀ ਵਾਲੇ ਦਿਨ ਇੱਥੇ ਆਏ ਨੇ। ਸੋ ਮੈਂ ਸਾਰਿਆਂ ਦਾ ਵਿਭਾਗ ਦੀ ਤਰਫੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜੀ ਆਇਆਂ ਤੇ ਧੰਨਵਾਦ ਕਰਦਾ, ਆਸ ਕਰਦਾ ਕਿ ਅਸੀਂ ਸਾਰੇ ਰਲ ਕੇ ਮਨੁੱਖਤਾ ਦੀ ਭਲਾਈ ਦੇ ਲਈ ਲਗਾਤਾਰ ਯਤਨਸ਼ੀਲ ਰਹਾਂਗੇ। ਬਹੁਤ ਬਹੁਤ ਧੰਨਵਾਦ।